ਆ ਹੁਣ ਕੌਣ ਆ ਗਿਆ? ਚਲੋ ਤੁਸੀਂ ਬੈਠੋ ਜੀ, ਮੈਂ ਇੱਕ ਮਿੰਟ ਆ ਗਿਆ। ਤੂੰ ਅਨਮੋਲ, ਤੂੰ ਕੀ ਕਰਦਾ ਇੱਥੇ?
ਉਹ ਬਾਈ, ਮੈਂ ਤਾਂ ਐ ਪੁੱਛਣ ਆਇਆ ਸੀ ਵੀ ਤੁਸੀਂ ਰੋਟੀ ਖਾ ਲਈ ਦੋਹਾਂ ਨੇ?
ਉਹ ਸਾਲਿਆ, ਇਹ ਟਾਈਮ ਆ ਕੋਈ ਪੁੱਛਣ ਦਾ?
ਟੋਨੀ ਬਾਈ, ਜੇ ਮੈਂ ਹੁਣ ਨਾ ਪੁੱਛਦਾ ਤਾਂ ਹੋਰ ਕਦੋਂ ਪੁੱਛਦਾ? ਉਹ ਮੈਨੂੰ ਤਾਂ ਕਹਿ ਕੇ ਭੇਜਿਆ ਸੀ, ਕਹਿੰਦੇ ਜਾ ਕੇ ਪੁੱਛ ਕੇ ਆ ਵੀ ਉਹਨਾਂ ਨੇ ਰੋਟੀ ਖਾਧੀ ਹੈ ਕਿ ਨਾ। ਉਹ ਮੈਂ ਤਾਂ ਤਾਂ ਆ ਗਿਆ, ਤੂੰ ਤਾਂ ਮੇਰੇ ਗਲ ਹੀ ਪੈ ਗਿਆ ਬਾਈ।
ਉਹ ਬਾਈ, ਮੇਰੀ ਨਾ ਅੱਜ ਪਹਿਲੀ ਰਾਤ ਹੈ, ਮੈਨੂੰ ਸੁਹਾਗ ਰਾਤ ਬਣਾ ਲੈਣ ਦੇ। ਕਿਉਂ ਤੂੰ ਮੇਰੇ ਮਗਰ ਪਿਆ? ਚੱਲ ਤੂੰ ਪਰਾਂ ਚੱਲ।
ਕੋਈ ਨਾ, ਹਾਂ ਇਹ ਤਾਂ ਨਹੀਂ ਮੈਂ ਹਟਦਾ।
ਸੌਰੀ ਜੀ, ਇਹ ਤਾਂ ਆਪਣਾ ਛੋਟਾ ਸੀ। ਜੇ ਇਜਾਜ਼ਤ ਹੋਵੇ ਤਾਂ ਘੁੰਡ ਚੱਕ ਲਾਂ। ਆ ਫੇਰ ਕੌਣ ਆ ਗਿਆ ਹੁਣ? ਚਲੋ ਤੁਸੀਂ ਇੱਕ ਮਿੰਟ ਬੈਠੋ, ਮੈਂ ਆਇਆ। ਉਹ ਹੁਣ ਕੀ ਹੋ ਗਿਆ?
ਉਹ ਬਾਈ, ਬਾਹਰ ਅੱਗ ਲੱਗ ਗਈ।
ਅੱਗ ਲੱਗ ਗਈ?
ਹਾਂ, ਅੱਗ ਲੱਗ ਗਈ।
ਮੈਂ ਦੇਖਦਾ ਜਾ ਕੇ।
ਦੇਖ ਬਾਈ ਜਾ ਕੇ ਫਟਾਫਟ।
ਜੀ ਅੱਗ ਕਿੱਥੇ ਲੱਗੀ ਆ?
ਅੱਗ ਤਾਂ ਬਾਈ ਦੇ ਲੱਗਣੀ ਐ। ਹਾਏ, ਤੂੰ ਕਿੰਨੀ ਸੋਹਣੀ ਐ, ਜਮਾ ਨਿਰੀ ਲਾਟ ਵਰਗੀ।
ਕਿੱਥੇ ਲੱਗੀ ਅੱਗ ਸਾਲਿਆ? ਝੂਠ ਬੋਲਦਾ ਤੂੰ ਮੈਨੂੰ।
ਉਹ ਬਾਈ ਬਾਈ, ਕੰਨ ਕੰਨ ਤਾਂ ਛੱਡ ਦੇ ਬਾਈ।
ਚੱਲ ਬਾਹਰ ਚੱਲ, ਬਾਹਰ ਚੱਲ ਬਾਹਰ।
ਉਹ ਬਾਈ, ਵਗ ਜਾਣਾ ਵਗ ਜਾਣਾ, ਤੂੰ ਬਹਿ ਜਾ। ਆਏ।
ਗੁੱਸਾ ਨਾ ਕਰਿਓ ਜੀ, ਇਹ ਤਾਂ ਆਪਣਾ ਛੋਟਾ ਸੀ।
ਨਾ ਨਾ ਜੀ, ਮੈਂ ਤਾਂ ਕਿਉਂ ਗੁੱਸਾ ਕਰਨਾ।
ਜੇ ਹੁਣ ਹੁਕਮ ਹੋਵੇ ਮੇਰੀ ਸਰਕਾਰ ਦਾ ਤਾਂ ਘੁੰਡ ਚੱਕਦਾ।
ਹਾਂਜੀ।
ਮਮਤਾ, ਵਿਆਹ ਤਾਂ ਪੁੱਤ ਆਪਣਾ ਬਹੁਤ ਸੋਹਣਾ ਹੋ ਗਿਆ ਹੈ ਨਾ, ਤੇ ਇਸ ਘਰ ਨੂੰ ਤੂੰ ਆਪਣਾ ਘਰ ਸਮਝ ਕੇ ਰੱਖੀ।
ਠੀਕ ਹੈ ਮੰਮੀ ਜੀ।
ਤੇ ਨਾਲੇ ਮੈਂ ਤੇਰੀ ਮਾਂ ਵੀ ਨਹੀਂ ਯਾਦ ਆਉਣ ਦਿੰਦੀ, ਤੇ ਮੈਂ ਤੈਨੂੰ ਆਪਣੀ ਧੀ ਸਮਝੂੰਗੀ, ਠੀਕ ਹੈ ਪੁੱਤ?
ਠੀਕ ਹੈ ਮੰਮੀ ਜੀ।
ਹਾਂ।
ਉਹ ਹੋਰ ਫਿਰ ਭਾਬੀ, ਜੀ ਲੱਗ ਗਿਆ ਤੇਰਾ?
ਬੇਫੋਟ, ਹਜੇ ਕੱਲ ਤਾਂ ਇਹ ਆਈ ਆ, ਐਡੀ ਛੇਤੀ ਭਾਬੀ ਦਾ ਜੀ ਕਿੱਥੋਂ ਲੱਗ ਗਿਆ?
ਉਹ ਬੇਬੇ, ਜੀ ਤਾਂ ਲੱਗ ਜੂ ਕੋਈ ਨਾ, ਨਹੀਂ ਮੈਂ ਲਵਾ ਦੂੰ ਭਾਬੀ ਦਾ ਜੀ, ਮੈਂ ਹੈਗਾ ਇੱਥੇ।
ਆਹੋ, ਜਿਵੇਂ ਸਾਰਾ ਦਿਨ ਮਾਂ ਦੀ ਭਮੀਰੀ ਬੰਨੀ ਰੱਖਦਾ ਹੈ, ਉਵੇਂ ਜਿਵੇਂ ਇਹਦੀ ਭਮੀਰੀ ਬੰਨੀ ਰੱਖੇਗਾ।
ਉਹ ਨਹੀਂ ਬੇਬੇ, ਤੇਰੀ ਗੱਲ ਹੋਰ ਆ, ਭਾਬੀ ਦੀ ਗੱਲ ਹੋਰ ਆ। ਭਾਬੀ ਨੂੰ ਤਾਂ ਫੁੱਲਾਂ ਵਾਂਗੂ ਰੱਖਣਾ ਆਪਾਂ।
ਹੋਰ ਕੀ, ਮੇਰੀ ਨੂੰਹ ਤਾਂ ਨਾ ਸੱਚੀਓ ਫੁੱਲਾਂ ਵਰਗੀ ਆ, ਸਾਰਾ ਪਿੰਡ ਦੇਖਦਾ ਰਹਿ ਗਿਆ।
ਉਹ ਹੋਰ ਕੀ ਬੇਬੇ, ਮੈਂ ਤਾਂ ਉਦਣ ਹੀ ਸਮਝ ਗਿਆ ਸੀ ਵੀ ਸਾਡੇ ਘਰੇ ਤਾਂ ਚੰਨ ਹੀ ਉਤਰਿਆ ਆ।
ਆਹੋ, ਜਾ ਵਗ ਜਾ, ਕੋਈ ਕੰਮ ਧੰਦਾ ਸਮਾਰ ਲੈ, ਉਹ ਜਿਹਦੇ ਭਾਂਡੇ ਭੁੰਡੇ ਸਮਾਉਣੇ ਆ ਉਹ ਸਮਾਇਆ, ਤੂੰ ਤਾਂ ਇੱਥੇ ਰੰਨਾਂ ਚ ਧੰਨਾ ਬਣ ਕੇ ਬੈਠ ਗਿਆ।
ਉਹ ਵਗ ਜਾਣਾ ਬੇਬੇ, ਆ ਨਵੀਂ ਨਵੀਂ ਭਾਬੀ ਆਈ ਆ, ਤੂੰ ਤਾਂ ਚਾਹ ਵੀ ਨਹੀਂ ਲਾਉਣ ਦਿੰਦੀ ਕੋਲ ਬਹਿ ਕੇ।
ਬੇ ਕੋਈ ਕੰਮ ਧੰਦਾ ਕਰ ਲੈ, ਭਾਬੀ ਨੇ ਤਾਂ ਆਪਣੇ ਕੋਲ ਹੀ ਰਹਿਣਾ, ਨਾਲੇ ਹੁਣ ਇਹਨੇ ਕਿੱਥੇ ਜਾਣਾ ਵੀਰ?
ਚੱਲ ਚੰਗਾ ਬੇਬੇ। ਭਾਬੀ ਜੀ, ਆਉਣਾ ਮੈਂ ਚੰਗਾ, ਭਾਂਡੇ ਮੋੜਿਆ ਵਾਂ, ਫਿਰ ਕਰਦੇ ਆਂ ਆਪਾਂ ਗੱਲਾਂ ਬਾਤਾਂ। ਹਾਂਜੀ, ਅੱਗੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਬਹੁਤ ਹੀ ਘੈਂਟ ਜਿਹੀ ਐਪਲੀਕੇਸ਼ਨ ਬਾਰੇ ਦੱਸਣਾ ਚਾਹੁੰਦਾ, ਜਿਹਦੇ ਨਾਲ ਤੁਸੀਂ ਵਧੀਆ ਅਰਨਿੰਗ ਕਰ ਸਕਦੇ ਹੋ। ਕਿਵੇਂ ਕਰ ਸਕਦੇ ਹੋ, ਇਹ ਮੈਂ ਤੁਹਾਨੂੰ ਆਪਣੀ ਸਕਰੀਨ ਰਿਕਾਰਡਿੰਗ ਰਾਹੀਂ ਦੱਸੂੰਗਾ।
ਅੱਗੇ ਜਾਣ ਤੋਂ ਪਹਿਲਾਂ ਮੈਂ ਇੱਕ ਤੁਹਾਡੇ ਲਈ ਗੇਮ ਲੈ ਕੇ ਆਇਆ। ਜੋ ਤੁਸੀਂ ਇੱਥੇ ਯਾਰ ਸਾਈਨ ਅਪ ਕਰੋਗੇ, ਤੁਹਾਨੂੰ ਇੱਥੇ ਮਿਲ ਜੂਗਾ 41 ਰੁਪਏ ਦਾ ਬੋਨਸ। ਉਦੋਂ ਬਾਅਦ ਤੁਸੀਂ ਆਪਣਾ ਫੋਨ ਨੰਬਰ ਪਾ ਕੇ ਇੱਥੇ ਬਾਈਂਡ ਕਰ ਲੈਣਾ। ਬਾਈਂਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ 41 ਰੁਪਏ ਆ ਗਿਆ। ਤੇ ਉਦੋਂ ਪਹਿਲਾਂ ਕੀ ਯਾਰ ਮੈਂ ਗੇਮ ਖੇਡਾਂ, ਮੈਂ ਡਿਪੋਜ਼ਿਟ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਆ ਮੈਂ ਡਿਪੋਜ਼ਿਟ ਕਰ ਰਿਹਾ ਤੇ ਆ ਮੈਂ ਕਰਤਾ ਹੋਇਆ, ਤੇ ਹੁਣ ਪੈਸੇ ਵੀ ਆ ਚੁੱਕੇ ਆ। ਤੇ ਹੁਣ ਵਿੱਚ ਮੈਂ ਆਪਣਾ ਫੇਵਰੇਟ ਗੇਮ ਖੇਡੂੰਗਾ, ਡਰੈਗਨ ਵਰਸਸ ਟਾਈਗਰ। ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਮੈਂ 500 ਲਾਊਂਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਯਾਰ ਮੈਂ ਲੋਸ ਕਰਤਾ। ਹੁਣ ਮੈਂ ਦੁਬਾਰਾ ਲਾਊਂਗਾ ਯਾਰ, ਤੇ ਮੈਂ ਫਿਰ ਯਾਰ ਲੋਸ ਹੋ ਗਿਆ ਮੇਰਾ। ਤੇ ਹੁਣ ਮੈਂ ਦੁਬਾਰਾ ਲਾਊਂਗਾ ਯਾਰ, ਜਿੰਨੇ ਵੀ ਮੇਰੇ ਕੋਲੇ ਆ ਤਾਂ ਮੈਂ ਉਹ ਸਾਰੇ ਲਾ ਲਏ ਹੋਏ ਆ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ ਫਸਟ ਵਿਨਿੰਗ ਮੈਂ ਕਰ ਲਈ ਹੋਈ ਆ। ਤੇ ਹੁਣ ਮੈਂ ਦੁਬਾਰਾ ਲਾਊਂਗਾ ਸਾਰੇ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਮੈਂ ਫੇਰ ਯਾਰ ਆਹ ਦੇਖੋ ਜਿੱਤ ਚੁੱਕਿਆ, ਤੇ ਜਿਹੜੀ ਮੇਰੀ ਵਿਨਿੰਗ ਆ ਉਹ ਡਬਲ ਹੋ ਚੁੱਕੀ ਆ। ਤੇ ਹੁਣ ਮੈਂ ਦੁਬਾਰਾ ਲਗਾਏ, ਤੁਸੀਂ ਦੇਖ ਸਕਦੇ ਹੋ ਇਹ ਇਸ ਤਰੀਕੇ ਨਾਲ ਮੈਂ ਵਿਨਿੰਗ ਕਰ ਲਈ ਹੋਈ ਆ। ਤੇ ਉਸ ਤੋਂ ਬਾਅਦ ਮੈਂ ਹੁਣ ਵਿਡਰੋਲ ਕਰੂੰਗਾ, ਤਾਂ ਇੱਥੇ ਮੈਂ ਆਪਣਾ ਬੈਂਕ ਅਕਾਊਂਟ ਵਗੈਰਾ ਭਰ ਕੇ ਤੇ ਜਿੰਨੇ ਵੀ ਮੇਰੇ ਕੋਲ ਹੁਣ ਪੈਸੇ ਹੈ ਮੈਂ ਸਾਰਿਆਂ ਵਿੱਚ ਭਰ ਲੂੰਗਾ, ਜਿਵੇਂ ਕਿ 10,000 ਭਰਤਾ। ਤੇ ਉਸ ਤੋਂ ਬਾਅਦ ਜਿਹੜੇ ਪੈਸੇ ਆ ਮੇਰੇ ਬੈਂਕ ਅਕਾਊਂਟ ਦੇ ਵਿੱਚ ਆ ਜਾਣਗੇ। ਤੇ ਹੁਣੇ ਜਾਓ ਯਾਰ ਤੁਸੀਂ ਵੀ ਜਾ ਕੇ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਫਸਟ ਕਮੈਂਟ ਦੇ ਵਿੱਚ ਆ, ਹੁਣੇ ਜਾ ਕੇ ਟਰਾਈ ਕਰੋ।
ਪੁੱਤ, ਇਹਦਾ ਗੁੱਸਾ ਨਾ ਕਰੀ, ਇਹਦਾ ਤਾਂ ਚੰਦਰ ਦਾ ਸੁਭਾਅ ਹੀ ਹੱਸਣ ਖੇਡਣ ਦਾ, ਪਰ ਮੇਰਾ ਸਕਾ ਤਾਂ ਨਹੀਂ, ਪਰ ਹੈ ਸਕਿਆਂ ਤੋਂ ਵੱਧ।
ਸਕਾ ਨਹੀਂ? ਕੀ ਮਤਲਬ ਮੰਮੀ ਜੀ?
ਹਾਂ ਪੁੱਤ, ਇਹਦੀ ਮਾਂ ਤਾਂ ਨਾ ਵਿਚਾਰੇ ਦੀ ਜਨਮ ਦੇਣ ਸਾਰ ਹੀ ਮੁੱਕ ਗਈ ਸੀ ਇਹਨੂੰ, ਤੇ 2 ਸਾਲ ਦਾ ਸੀ ਜਦੋਂ ਇਹਦਾ ਪਿਓ ਵੀ ਮੁੱਕ ਗਿਆ। ਇਹ ਤਾਂ ਅਸੀਂ ਪਾਲਿਆ ਵਿਚਾਰਾ।
ਅੱਛਾ ਮੰਮੀ ਜੀ, ਪਰ ਪਹਿਲਾਂ ਤਾਂ ਤੁਸੀਂ ਮੈਨੂੰ ਦੱਸਿਆ ਨਹੀਂ।
ਧੀਏ, ਤੂੰ ਇਸ ਘਰ ਦੀ ਨੂੰਹ ਐ, ਇਸ ਘਰ ਦੇ ਵਿੱਚ ਵਿਆਹ ਕੇ ਆਈ ਐ, ਹੁਣ ਸਾਰਾ ਘਰ ਪਰਿਵਾਰ ਤਾਂ ਤੇਰਾ ਹੀ ਆ।
ਕੁਛ ਗੱਲਾਂ ਐਸੀਆਂ ਹੁੰਦੀਆਂ, ਆਪਣੇ ਘਰ ਦੇ ਵਿੱਚ ਹੀ ਸਹਿਮਤ ਰਹਿਣ ਤਾਂ ਵਧੀਆ।
ਉਹ ਤਾਂ ਕੋਈ ਗੱਲ ਨਹੀਂ ਮੰਮੀ ਜੀ, ਪਰ ਤੁਸੀਂ ਹੁਣ ਬੇਫਿਕਰ ਰਹੋ, ਮੈਂ ਕਿਸੇ ਕੋਲੇ ਕੋਈ ਗੱਲ ਨਹੀਂ ਕਰਦੀ।
ਬਸ ਧੀਏ, ਤੂੰ ਖੁਸ਼ ਰਹਿ, ਮੈਨੂੰ ਮਾਣ ਹੈ ਤੇਰੇ ਤੇ ਤੇ ਯਕੀਨ ਵੀ ਹੈ।
ਹਾਂਜੀ ਬੇਬੇ ਜੀ, ਤੁਸੀਂ ਬਸ ਨਾ ਹੁਣ ਸਾਰਾ ਕੁਝ ਮੇਰੇ ਸਿਰ ਤੇ ਛੱਡ ਦਿਓ, ਤੁਹਾਨੂੰ ਕੋਈ ਵੀ ਗੱਲ ਦੀ, ਕੋਈ ਵੀ ਚੀਜ਼ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ।
ਬਸ ਮੇਰੀ ਧੀ, ਅੱਜ ਤੋਂ ਜ਼ਿੰਮੇਵਾਰੀ ਸਾਰੇ ਘਰ ਦੀ ਤੇਰੀ ਹੈ। ਪੰਜ ਕਰ, 50 ਕਰ, ਮੈਂ ਨਹੀਂ ਤੈਨੂੰ ਰੋਕਦੀ।
ਹਾਂਜੀ ਮੰਮੀ ਜੀ, ਮੈਂ ਵੀ ਤੁਹਾਡੀ ਨੂੰਹ ਨਹੀਂ ਬਲਕਿ ਧੀ ਬਣ ਕੇ ਰਹੂੰਗੀ।
ਠੀਕ ਹੈ ਧੀਏ, ਤੂੰ ਇਸ ਘਰ ਦੇ ਵਿੱਚ ਖੁਸ਼ ਤਾਂ ਹੈ ਨਾ?
ਹਾਂਜੀ ਮੰਮੀ ਜੀ, ਮੈਂ ਬਹੁਤ ਖੁਸ਼ ਹਾਂ।
ਠੀਕ ਹੈ ਧੀਏ, ਮੈਨੂੰ ਵੀ ਤੇਰੇ ਵਰਗੀ ਨੂੰਹ ਚਾਹੀਦੀ ਸੀ, ਪਰ ਨੂੰਹ ਵੀ ਮੇਰੀ ਇੱਕ ਚੰਨ ਦਾ ਟੁਕੜਾ ਹੀ ਹੈਗਾ। ਮੇਰਾ ਤਾਂ ਪੁੱਤ ਬਹੁਤ ਦਿਲ ਖੁਸ਼ ਹੋ ਗਿਆ, ਨਾਲੇ ਸਾਰਾ ਪਿੰਡ ਝਾਕਦਾ ਵੀ ਇਹਦੀ ਨੂੰਹ ਤਾਂ ਬਹੁਤ ਸੋਹਣੀ ਆ। ਚੱਲ ਧੀਏ, ਤੂੰ ਰੈਸਟ ਕਰ 10 ਮਿੰਟ ਤੇ ਮੈਂ ਬਾਹਰ ਜਾਂਦੀ ਆ। ਤੈਨੂੰ ਪਤਾ ਹੀ ਆ, ਕੋਈ ਪਿੰਡ ਦੇ ਵਿੱਚੋਂ ਬੁੜੀ ਆ ਜਾਂਦੀ ਆ, ਆਖੂਗੀ ਤੇਰੀ ਨੂੰਹ ਨੂੰ ਦੇਖ ਕੇ ਆਉਣੀ ਆ, ਨਾਲੇ ਕੋਈ ਸ਼ਗਨ ਦੇਣ ਵੀ ਆ ਜਾਂਦੀ ਆ।
ਠੀਕ ਹੈ ਜੀ।
ਹਾਂ ਠੀਕ ਆ ਪੁੱਤ, ਚੰਗਾ।
ਲੈ, ਮੰਮੀ ਕਿੰਨੀ ਚੰਗੀ ਆ, ਐਵੇਂ ਫਿਕਰ ਕਰੀ ਜਾਂਦੀ ਆ। ਚਲ ਕੋਈ ਨਹੀਂ, ਹੁਣ ਮੈਂ ਵੀ ਮੰਮੀ ਦਾ ਪੂਰਾ ਸਾਥ ਦਊਂਗੀ। ਜੇ ਕਦੇ ਦੁਖੀ ਵੀ ਹੋਇਆ ਕਰੂਗੀ ਨਾ, ਮੈਂ ਇਹਨਾਂ ਨੂੰ ਦੁਖੀ ਨਹੀਂ ਹੋਣ ਦੇਣਾ। ਆ ਲਓ, ਚਾਹ ਪੀ ਲਓ।
ਹਾਏ ਗੋਰੇ ਗੋਰੇ ਹੱਥਾਂ ਦੀ ਚਾਹ, ਬਹਿ ਜਾ ਤੂੰ।
ਛੱਡੋ ਜੀ, ਐਵੇਂ ਕੋਈ ਦੇਖ ਲੂਗਾ, ਚੰਗਾ ਨਹੀਂ ਲੱਗਦਾ ਹੈਗਾ।
ਉਹ ਕੋਈ ਨਹੀਂ ਦੇਖਦਾ।
ਉਹ ਕੋਈ ਨਹੀਂ ਵੇਖਦਾ ਭਾਬੀ। ਉਹ ਨਾਲੇ ਬਾਈ, ਆਪਦਾ ਇਸ਼ਕ ਮੁਸ਼ਕ ਜਾਣਾ ਅੰਦਰ ਕਰਿਆ ਕਰੋ ਤੁਸੀਂ।
ਉਹ ਤੂੰ ਆ ਗਿਆ ਹੁਣ? ਹੁਣ ਤੂੰ ਕਿੱਧਰੋਂ ਆਇਆ?
ਉਹ ਕੁਛ ਨਹੀਂ ਬਾਈ, ਮੈਂ ਤਾਂ ਇੱਥੋਂ ਹੀ ਆਇਆ। ਤਾਇਆ ਮਿਲਿਆ ਸੀ ਮੈਨੂੰ ਆਉਂਦਾ ਰਾਹ 'ਚ, ਮੈਨੂੰ ਕਹਿੰਦਾ ਤੁਸੀਂ ਆਲੂ ਪੱਟ ਕੇ ਮੱਕੀ ਬੀਜਣੀ ਆ, ਮੈਂ ਤਾਂ ਤੈਨੂੰ ਉਹ ਪੁੱਛਦਾ ਸੀ।
ਉਹ ਤਾਏ ਨੂੰ ਵੀ ਸਾਡੀ ਫਿਕਰ ਹੀ ਰਹਿੰਦੀ ਐ ਨਾ। ਕਦੋਂ ਮਿਲਿਆ ਸੀ ਤੈਨੂੰ?
ਉਹ ਤੈਨੂੰ ਦੱਸੀ ਦਾ ਜਾਨਾ ਬਾਈ, ਮੈਂ ਤਾਂ ਹੁਣ ਕੰਮ ਜਾ ਕੇ ਆਇਆ ਸੀ, ਮੈਨੂੰ ਤਾਂ ਰਾਹ 'ਚ ਘੇਰ ਕੇ ਖੜ ਗਿਆ, ਨਾਲੇ ਤੈਨੂੰ ਯਾਦ ਕਰਦਾ ਸੀ, ਕਹਿੰਦਾ ਟੋਨੀ ਤਾਂ ਹੁਣ ਦਿਸਦਾ ਹੀ ਨਹੀਂ ਜਿੱਦੇ ਦਾ ਵਿਆਹ ਕਰਾ ਲਿਆ ਉਹਨੇ। ਉਹ ਮੈਂ ਕਿਹਾ ਬਾਈ ਕੋਈ ਨਾ, ਆ ਜਾਊਗਾ।
ਚੱਲ ਚੰਗਾ, ਮੈਂ ਚੱਲਦਾ, ਯਾਦ ਕਰਾਤਾ, ਮੈਨੂੰ ਵੀ ਤਾਏ ਤੱਕ ਕੰਮ ਸੀ।
ਆ ਚਾਹ ਤਾਂ ਪੀ ਜਾਂਦਾ ਬਾਈ।
ਮੈਂ ਆ ਕੇ ਪੀਊਂਗਾ ਚਾਹ ਚੂ।
ਚੱਲ ਚੰਗਾ ਫਿਰ।
ਠੀਕ ਹੈ, ਤੂੰ ਪੀ ਬਹਿ ਕੇ।
ਉਹ ਭਾਬੀ, ਸਾਨੂੰ ਪਿਆ ਦੇ ਚਾਹ, ਸਾਡੇ ਕਿਹੜਾ ਲੰਘਦੀ ਨਹੀਂ।
ਲੈ ਦਿਉਰਾ, ਤੂੰ ਪੀ ਲਾ, ਤੈਨੂੰ ਕਿਹੜਾ ਮਨਾ ਕੀਤਾ ਕਿਸੇ ਨੇ?
ਉਹ ਭਾਬੀ, ਮਨਾ ਕਰੇਂਗੀ ਵੀ ਕਿਵੇਂ, ਲਾਡਲਾ ਦਿਓਰਾਂ ਤੇਰਾ।
ਹਾਂ, ਉਹ ਤਾਂ ਹੈ।
ਭਾਬੀ, ਇੱਕ ਗੱਲ ਕਹਾਂ ਤੈਨੂੰ, ਤੂੰ ਸੱਚੀ ਬਾਹਲੀ ਸੋਹਣੀ ਐ, ਨਿਰੀ ਕਬੂਤਰੀ।
ਅੱਛਾ, ਵੇਖੀ ਕਿਤੇ ਕਬੂਤਰੀ ਦੇ ਪਰ ਨਾ ਕੱਟ ਦੇਵੀਂ।
ਹਾਏ ਓਏ, ਤੂੰ ਇੱਕ ਵਾਰ ਕਹਿ ਤਾਂ ਸਹੀ, ਤੈਨੂੰ ਆ ਦਿਲ ਦੇ ਪਿੰਜਰੇ 'ਚ ਨਾ ਸਾਂਭ ਕੇ ਰੱਖੂੰ।
ਚੱਲ ਝੂਠਾ, ਤੇਰੇ ਬਾਈ ਦੀ ਮੰਗ ਆ ਮੈਂ, ਐਵੇਂ ਜਵਲੀਆਂ ਨਾ ਮਾਰ।
ਉਹ ਜਬਲੀਆਂ ਨਹੀਂ ਹੈਗੀਆਂ ਭਾਬੀ, ਜਦੋਂ ਦਾ ਤੈਨੂੰ ਦੇਖਿਆ ਨਾ, ਮੇਰਾ ਤਾਂ ਸਾਰਾ ਕੁਝ ਹੀ ਭੁੱਲ ਗਿਆ।
ਵੇਖੀ ਕਿਤੇ ਦਿਓਰਾ, ਐਵੇਂ ਨਾ ਮੇਰੀ ਗੁੱਤ ਪਟਾ ਦੀ, ਹੋਰ ਕਿਤੇ ਕਬੂਤਰੀ ਪਿੰਜਰੇ 'ਚ ਪਈ ਲਹੂ ਲੁਹਾਨ ਹੋ ਜੇ।
ਉਹ ਜਾਨ ਨਾ ਲੈ ਲੂੰ ਉਹਦੀ, ਕੋਈ ਅੱਖ ਚੱਕ ਕੇ ਤਾਂ ਵੇਖੇ ਤੇਰੇ ਵੱਲ।
ਅੱਛਾ, ਭਲਾ ਇਹੋ ਜਿਹਾ ਕੀ ਆ ਮੇਰੇ 'ਚ ਜੋ ਤੂੰ ਇੰਨਾ ਝੱਲਾ ਹੋਇਆ ਫਿਰਦਾ?
ਉਹ ਪੁੱਛ ਨਾ ਭਾਬੀ, ਜਦੋਂ ਦਾ ਤੈਨੂੰ ਦੇਖਿਆ ਨਾ ਮੇਰਾ ਦਿਲ ਤਾਂ ਥਾਂ ਹੀ ਰਹਿ ਗਿਆ, ਹੋਰ ਕਿਤੇ ਤਾਂ ਮੇਰਾ ਜੀਓ ਹੀ ਨਹੀਂ ਲੱਗਦਾ।
ਅੱਛਾ, ਤਾਂ ਆਹ ਗੱਲ ਆ। ਵੇਖੀ ਕਿਤੇ ਦਿਓਰਾ, ਆ ਇਸ਼ਕ ਤੈਨੂੰ ਨਾ ਮਹਿੰਗਾ ਨਾ ਪੈ ਜੇ।
ਉਹ ਨਹੀਂ ਭਾਬੀ, ਮੈਨੂੰ ਤਾਂ ਨਹੀਂ ਮਹਿੰਗਾ ਪੈਂਦਾ, ਤੂੰ ਹਾਂ ਤਾਂ ਕਰ ਇੱਕ ਵਾਰੀ।
ਚੱਲ ਵੇ ਝੱਲਿਆ ਜਿਹਾ, ਹੋਰ ਹੀ ਬੋਲ ਮਾਰੀ ਜਾਂਦਾ।
ਹਾਂ, ਮਹਿੰਗਾ ਕੀ ਤੇ ਸਸਤਾ ਕੀ, ਹੁਣ ਜਦੋਂ ਪਿਆਰ ਦਾ ਸੌਦਾ ਮਹਿੰਗਾ ਸਸਤਾ ਵੇਖ ਕੇ ਨਹੀਂ ਕਰੀਦਾ। ਕੋਈ ਨਾ, ਜਦੋਂ ਪਿਆਰ ਕਰਿਆ ਹੀ ਆ ਤਾਂ ਨਿਭਾ ਕੇ ਵੀ ਹਟੂੰਗਾ।
ਉਹ ਅਨਮੋਲ, ਉਹ ਆਇਆ ਖੇਤ ਚੱਲੀਏ, ਉਹ ਉੱਥੇ ਆਲੂ ਪੱਟੀ ਜਾਂਦੇ ਆ। ਉਹ ਤੂੰ ਕਿਹੜਾ ਉੱਥੇ ਕੰਮ ਕਰਾਉਣਾ ਕੋਈ?
ਕੀ ਹੋ ਗਿਆ? ਕਿਉਂ ਰੌਲਾ ਪਾਈ ਜਾਂਦੇ ਹੋ ਤੁਸੀਂ? ਸੁੱਤਾ ਪਿਆ ਉਹ।
ਉਹ ਸੁੱਤਾ ਤਾਂ ਪਿਆ, ਉਹ ਖੇਤ ਗੇੜਾ ਮਾਰ ਕੇ ਆਉਣਾ ਸੀ। ਤੈਨੂੰ ਪਤਾਗਾ ਗੇੜਾ ਮਾਰੇ ਤੋਂ ਬਗੈਰ ਕੋਈ ਕੰਮ ਨਹੀਂ ਕਰਦਾ।
ਹੌਲੀ ਬੋਲੋ, ਉੱਠ ਖੜੂਗਾ, ਉਹਦੀ ਤਬੀਅਤ ਠੀਕ ਨਹੀਂ ਹੈਗੀ। ਐਵੇਂ ਉੱਥੇ ਚਲਿਆ ਗਿਆ ਜ਼ਿਆਦਾ ਬਿਮਾਰ ਪੈ ਜਾਊਗਾ। ਤੁਸੀਂ ਇਕੱਲੇ ਚੱਲ ਜਾਓ, ਉਹਨੂੰ ਸੌਂ ਲੈਣ ਦਿਓ। ਹੁਣ ਵਿਚਾਰਾ ਹਲੇ ਦਵਾਈ ਖਾ ਕੇ ਹਟਿਆ।
ਉਹ ਮੈਨੂੰ ਪਤਾ ਉਹਦੇ ਬਹਾਨਿਆਂ ਦਾ, ਨਾਲੇ ਤੂੰ ਵਿਗਾੜ ਕੇ ਰੱਖਿਆ ਉਹਨੂੰ। ਚੱਲ ਘਰ ਦਾ ਧਿਆਨ ਰੱਖੀ, ਮੈਂ ਚਲਿਆ ਜਾਨਾ, ਨਾਲੇ ਬੇਬੇ ਵੀ ਘਰੇ ਹੈ ਨਹੀਂ।
ਕੋਈ ਗੱਲ ਨਹੀਂ ਜੀ, ਤੁਸੀਂ ਚਲੇ ਜਾਓ, ਘਰੇ ਮੈਂ ਧਿਆਨ ਰੱਖ ਲੂਗੀ, ਨਾਲੇ ਰੋਟੀ ਟਾਈਮ ਸਿਰੇ ਖਾ ਲਿਓ।
ਉਹ ਚੱਲ ਠੀਕ ਹੈ, ਮੈਂ ਤਾਂ ਚਲਿਆ ਜਾਨਾ, ਪਰ ਆਪਦੇ ਲਾਡਲੇ ਦੇ ਉਹਨੂੰ ਠਾ ਦੀ, ਕਦੇ ਸਾਰਾ ਦਿਨ ਸੁੱਤਾ ਪਿਆ ਰਿਹਾ ਈ।
ਕੋਈ ਗੱਲ ਨਹੀਂ, ਚੱਲ ਜਾਓ, ਐਵੇਂ ਬਾਹਲਾ ਹੀ ਬੋਲਦੇ ਨੇ ਵੀ। ਓਹੋ, ਮੈਨੂੰ ਤਾਂ ਡਰਾ ਕੇ ਹੀ ਰੱਖਤਾ ਤੂੰ।
ਕੀ ਗੱਲ ਭਾਬੀ, ਅੱਜ ਬਾਈ ਦਾ ਬੜਾ ਖਿਆਲ ਰੱਖ ਰਹੀ ਸੀ, ਕੀ ਗੱਲ ਹੈ?
ਨਾ ਤੂੰ ਜਾਗਦਾ ਸੀ, ਮੈਂ ਤਾਂ ਕਿਹਾ ਤੂੰ ਸੁੱਤਾ ਪਿਆ, ਤੂੰ ਸੁਣ ਲੈ ਸਾਰਾ ਕੁਝ।
ਨੀਂਦ ਕਿੱਥੇ ਆਉਂਦੀ ਆ ਜਿਹਦੇ ਕੋਲ ਤੇਰੇ ਵਰਗੀ ਭਾਬੀ ਹੋਵੇ।
ਜਾ ਵੇ, ਐਵੇਂ ਝੱਲਾ ਨਹੀਂ ਬਣੀਦਾ ਹੁੰਦਾ ਹੈਗਾ, ਤੇਰਾ ਦਿਮਾਗ 'ਚ ਫਰਕ ਫੁਰਕ ਪੈ ਗਿਆ ਆ, ਲੋਕ ਤੈਨੂੰ ਪਾਗਲ ਕਹਿਣ ਲੱਗ ਜਾਣਗੇ।
ਪਾਗਲ? ਹੋ ਪਾਗਲ ਤਾਂ ਤੂੰ ਕਰਤਾ ਭਾਬੀ, ਹੁਣ ਇਸ ਪਾਗਲਪਣ ਦਾ ਇਲਾਜ ਹੀ ਹੈ ਨਹੀਂ ਕੋਈ।
ਤੂੰ ਵੀ ਨਾ ਪੋਲਾ ਹੋਇਆ ਪਿਆ। ਨਾਲੇ ਰਹੀ ਗੱਲ ਪਾਗਲ ਦੀ, ਆ ਤੇਰਾ ਬਾਈ ਤਾਂ ਅੱਜ ਤੱਕ ਪਾਗਲ ਹੋਇਆ ਨਹੀਂ ਕਦੇ ਮੇਰੇ ਪਿੱਛੇ।
ਹੋ ਬਾਈ ਨੂੰ ਤੇਰਾ ਸਰੂਰ ਨਹੀਂ ਚੜਿਆ ਹੋਣਾ, ਮੈਨੂੰ ਤਾਂ ਪਹਿਲੇ ਦਿਨ ਹੀ ਇਸ ਨਿੱਤਰੀ ਸ਼ਰਾਬ ਦਾ ਸਰੂਰ ਚੜ ਗਿਆ ਸੀ।
ਕੀ ਕਰਾਂ ਅਨਮੋਲ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ। ਜੇ ਕਿਤੇ ਇਹਨਾਂ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ ਨਾ, ਨਾਲੇ ਤਾਂ ਮੇਰਾ ਧੂੰਆਂ ਬਣਾਏਗਾ, ਨਾਲੇ ਮੈਨੂੰ ਘਰੋਂ ਕਢਾਏਗਾ।
ਹੋ ਤੂੰ ਇੱਕ ਵਾਰ ਹਾਂ ਤਾਂ ਕਰ, ਤੈਨੂੰ ਫੁੱਲ ਦੀ ਨਹੀਂ ਲੱਗਣ ਦਿੰਦਾ।
ਦੇਖ ਅਨਮੋਲ, ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਪਰ ਤੂੰ ਇਹ ਵੀ ਤਾਂ ਦੇਖ, ਮੈਂ ਤੇਰੇ ਬਾਈ ਦੀ ਅਮਾਨਤ ਆ, ਤੂੰ ਐਵੇਂ ਜਿੱਦ ਨਾ ਕਰਿਆ ਕਰ।
ਹੋ ਇਹ ਤਾਂ ਕਦੇ ਹੋਇਆ ਨਹੀਂ ਵੀ ਮੈਂ ਆਪਦੀ ਜਿੱਦ ਨਾ ਪਗਾਈ ਹੋਵੇ। ਉਹ ਤੂੰ ਜਿੱਦ ਦੀ ਗੱਲ ਛੱਡ, ਤੇਰੇ ਪਿੱਛੇ ਤਾਂ ਜਾਨ ਵੀ ਦੇ ਦੂੰ।
ਚੱਲ ਅਨਮੋਲ, ਮੈਂ ਨਾ ਤੇਰੀਆਂ ਗੱਲਾਂ ਸੁਣ ਸੁਣ ਕੇ ਹੁਣ ਅੱਕ ਗਈ। ਚੱਲ ਹੁਣ ਤੂੰ ਐਂ ਕਰ, ਉੱਠ ਤਾਂ ਤੂੰ ਗਿਆ ਹੀ ਆ, ਆਪਦਾ ਨਹਾ ਧੋ ਕੇ ਰੋਟੀ ਪਾਣੀ ਖਾ ਲਾ, ਨਹੀਂ ਕੋਈ ਨਾ ਕੋਈ ਆ ਜਾਂਦਾ ਹੁੰਦਾ ਫਿਰ।
ਉਹ ਕੋਈ ਨਾ ਭਾਬੀ, ਨਹਾ ਲੂੰਗਾ। ਪਹਿਲਾਂ ਤਾਂ ਤੂੰ ਐਂ ਦੱਸ ਵੀ ਆਪਦੇ ਹੱਥ ਨਾਲ ਰੋਟੀ ਖਵਾਏਂਗੀ?
ਅੱਛਾ ਜੀ, ਕਿਤੇ ਮੈਂ ਤੈਨੂੰ ਚੂਰੀ ਨਾ ਕੁੱਟ ਕੇ ਖਵਾ ਦੇਵਾਂ ਵੱਡੇ ਰਾਂਝੇ ਨੂੰ।
ਸੱਚੀ? ਫਿਰ ਤਾਂ ਬਾਹਲਾ ਸਵਾਦ ਆਊ ਭਾਬੀ, ਜੇ ਚੂਰੀ ਕੁੱਟ ਕੇ ਖਵਾਏਂਗੀ।
ਮੇਰੀ ਗੱਲ ਸੁਣ ਅਨਮੋਲ, ਆ ਇਸ਼ਕ ਦੇ ਚੱਕਰਾਂ 'ਚ ਜਿਹੜਾ ਪੈਂਦਾ ਨਾ, ਉਹਦੇ ਛਿੱਤਰ ਹੀ ਪੈਂਦੇ ਨੇ। ਸੋਚ ਸਮਝ ਕੇ ਪੈਰ ਪੁੱਟੀ ਆਪਣਾ।
ਉਹ ਭਾਬੀ, ਸੋਚ ਸਮਝ ਕੇ ਪੈਰ ਪੁੱਟਿਆ, ਮੈਂ ਤਾਂ ਨਾ ਦਿਲ ਤੋਂ ਪਿਆਰ ਕੀਤਾ, ਦਿਮਾਗ ਤੋਂ ਥੋੜੀ ਕੀਤਾ ਤੈਨੂੰ ਪਿਆਰ। ਸੱਚੇ ਦਿਲੋਂ ਪਿਆਰ ਕਰਦਾ ਮੈਂ ਤਾਂ ਤੈਨੂੰ।
ਮੈਨੂੰ ਇੱਕ ਗੱਲ ਸੱਚੀ ਸੱਚੀ ਦੱਸ, ਆ ਤੈਨੂੰ ਪੜ੍ਹਾਈਆਂ ਕੌਣ ਪੜਾਉਂਦਾ?
ਭਾਬੀ, ਜਦੋਂ ਦਾ ਤੈਨੂੰ ਦੇਖਿਆ ਨਾ, ਸਾਰਾ ਕੁਝ ਹੀ ਖੋ ਬੈਠਾ ਮੈਂ ਤਾਂ।
ਚੱਲ ਬੱਸ ਕਰ ਹੁਣ, ਬੜਾ ਬੋਲ ਨਾ ਮਾਰ। ਉਹ ਬਾਹਰ ਦੇਖ ਲੈ, ਗੇਟ ਖੜਕੀ ਜਾਂਦਾ, ਕੌਣ ਆ ਜਾ ਕੇ ਦੇਖ।
ਚੱਲ ਕੋਈ ਨਾ ਭਾਬੀ, ਬਾਹਰ ਤਾਂ ਮੈਂ ਦੇਖ ਲੈਣਾ, ਰੋਟੀ ਬਣਾ ਲਾ, ਅੱਜ ਤੇਰੇ ਹੱਥੋਂ ਹੀ ਖਾਊਂਗਾ ਫਿਰ ਰੋਟੀ।
ਜਾ ਵੇ।
ਚੰਗਾ ਭਾਬੀ, ਜਾਨਾ ਮੈਂ।
ਮੁੰਡਾ ਜਾਣਾ ਕਿਹੜੇ ਵੇਲੇ ਹੋ ਗਏ ਗਏ ਨੂੰ, ਮੁੜ ਕੇ ਘਰ ਦਾ ਤਾਂ ਨਾ ਨਾਂ ਹੀ ਲੈਂਦਾ ਵੀ ਮੈਂ ਘਰੇ ਮੁੜ ਜਾ। ਮਾੜਾ ਮੋਟਾ ਕੋਈ ਘਰ ਦੇ ਕੰਮਾਂ ਵੱਲ ਵੀ ਧਿਆਨ ਦੇ ਲਿਆ ਕਰੇ। ਜਿੱਥੇ ਵਗ ਜਾਂਦਾ ਉੱਥੇ ਹੀ ਬਹਿ ਜਾਂਦਾ। ਇੱਕ ਤਾਂ ਗੱਲਾਂ ਦਾ ਗਲਾਕੀ ਵਾਲੀ ਐ, ਐ ਨਹੀਂ ਹੈਗਾ ਵੀ ਘਰ ਦਾ ਵੀ ਫਿਕਰ ਰੱਖਣਾ ਚਾਹੀਦਾ ਬੰਦੇ ਨੂੰ। ਲੈ ਉਹ ਆ ਗਿਆ, ਕਰਦੀ ਆਂ ਇਹਦੇ ਨਾਲ ਗੱਲ ਮੈਂ, ਜੇ ਮਾੜੀ ਮੋਟੀ ਕੋਈ ਮੇਰੀ ਸੁਣੂਗਾ। ਬੇਟੋ ਨਹੀਂ ਉਰੇ ਪੁੱਤ, ਮਾੜੀ ਜਿਹੀ ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹਾਂ ਬੇਬੇ, ਕੀ ਗੱਲ ਕਰਨੀ ਹੈ ਮੇਰੇ ਨਾਲ?
ਮੇਰੀ ਗੱਲ ਸੁਣ ਨਾ, ਤੂੰ ਮਾੜਾ ਮੋਟਾ ਪਿੰਡ 'ਚ ਜਦੋਂ ਵਗ ਜਾਣਾ ਨਾ, ਛੇਤੀ ਘਰੇ ਮੁੜ ਪਿਆ ਕਰ, 100 ਘਰ ਦੇ ਕੰਮ ਹੁੰਦੇ ਨੇ।
ਉਹ ਕੀ ਕੰਮ ਆ, ਦੱਸ ਬੇਬੇ।
ਬੇ ਕੰਮ ਤਾਂ ਮੈਂ ਤੈਨੂੰ ਐ ਕਹਿੰਦੀ ਆ, ਤੇ ਹੁਣ ਆਪਣੀ ਮਮਤਾ ਪਹਿਲਾਂ ਵਾਲੀ ਨਹੀਂ ਰਹੀ।
ਕਿਉਂ, ਇਹ ਜਿਹਾ ਕੀ ਕਰਤਾ ਉਹਨੇ? ਕੀ ਗੱਲ ਹੋ ਗਈ?
ਮੈਨੂੰ ਖਾਸੇ ਦਿਨ ਹੋ ਗਏ ਪੁੱਤ ਦੇਖਦੀ ਨੂੰ, ਉਹ ਬਦਲੀ ਬਦਲੀ ਜੀ ਰਹਿੰਦੀ ਐ।
ਉਹ ਨਹੀਂ ਬੇਬੇ, ਤੈਨੂੰ ਵਹਿਮ ਹੈ, ਉਹਨੇ ਕੀ ਬਦਲਣਾ ਹੈ?
ਬੇ ਪੁੱਤ, ਤੂੰ ਤਾਂ ਭੋਲਾ ਐ, ਆਪਦੇ ਕੰਮ ਤੇ ਰਹਿਣਾ, ਉਹ ਤਾਂ ਸਾਰਾ ਦਿਨ ਛੁੱਟ ਦੇ ਸਰਾਣੋਂ ਨਹੀਂ ਉੱਠਦੀ।
ਉਹ ਬੇਬੇ, ਫੇਰ ਕਿੱਡੀ ਕੁ ਗੱਲ ਹੈ, ਉਹਦਾ ਦਿਓਰ ਲੱਗਦਾ ਉਹ, ਦਿਓਰ ਭਰਜਾਈ ਦੀਆਂ 100 ਗੱਲਾਂ ਹੁੰਦੀਆਂ।
ਬੇ ਪੁੱਤ, ਮੰਨਿਆ ਦਿਓਰ ਭਰਜਾਈ ਨੇ, ਆ ਜਿਹੜੇ ਸਾਰਾ ਦਿਨ ਚੋਲ ਮੋਲ ਜੇ ਕਰਦੇ ਆ ਨਾ, ਕਾਟੇ ਜੇ ਪਛਾਉਂਦੇ ਫਿਰਦੇ ਆ, ਮੈਨੂੰ ਇਹ ਚੰਗੇ ਨਹੀਂ ਲੱਗਦੇ।
ਕੀ ਮਤਲਬ ਬੇਬੇ ਤੇਰਾ?
ਬੇ ਮਤਲਬ ਪੁੱਤ ਮੇਰਾ ਇਹ ਹੈ, ਦਿਓਰ ਭਰਜਾਈ ਦਾ ਰਿਸ਼ਤਾ ਪਵਿੱਤਰ ਹੁੰਦਾ ਹੈ, ਜਿਹੜਾ ਸਾਰਿਆਂ ਦੇ ਸਾਹਮਣੇ ਹੋਵੇ। ਜਿਹੜਾ ਕਮਰਿਆਂ ਦੇ ਵਿੱਚ ਰਿਸ਼ਤਾ ਹੁੰਦਾ ਨਾ, ਉਹ ਪਵਿੱਤਰ ਨਹੀਂ ਮੰਨਿਆ ਜਾਂਦਾ ਹੁੰਦਾ।
ਕੀ ਮਤਲਬ ਮਾਤਾ ਤੇਰਾ? ਮੈਂ ਸਮਝਿਆ ਨਹੀਂ।
ਬੇ ਸਮਝਣ ਤੂੰ ਕਿਹੜਾ ਨਿਆਣਾ ਹੈ? ਕਦੇ ਤਾਂ ਅਨਮੋਲ ਦੇ ਕਮਰੇ 'ਚ ਉਹ ਹੁੰਦੀ ਹੈ, ਕਦੇ ਅਨਮੋਲ ਉਹਦੇ ਕਮਰੇ 'ਚ ਹੁੰਦਾ ਹੈ। ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ ਹੈ।
ਉਹ ਲੈ ਮਾਤਾ, ਕਿਹੋ ਜਿਹੀਆਂ ਗੱਲਾਂ ਕਰਦੀ ਐ? ਤੈਨੂੰ ਵਹਿਮ ਹੋ ਗਿਆ ਹੋਊਗਾ, ਉਹ ਕੋਈ ਕੰਮ ਧੰਦਾ ਕਰਨ ਗਈ ਹੋਊ ਕਮਰੇ 'ਚ। ਸੋਡਾ ਬੁੜੀਆਂ ਦਾ ਵੀ ਸਰੀ ਪਿਆ।
ਬੇ ਤੈਨੂੰ ਲੱਗਦਾ ਹੈ, ਜਿੱਦੇ ਤੇਰੇ ਸਿਰ 'ਚ ਖੇਪ ਆਈ ਨਾ, ਤੈਨੂੰ ਉਦੋਂ ਹੀ ਪਤਾ ਲੱਗੂਗਾ।
ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਮਾਂ? ਉਹ ਮੇਰਾ ਭਰਾ ਲੱਗਦਾ ਹੈ, ਮੇਰੇ ਨਾਲ ਐਂ ਕਰੂ ਉਹ?
ਬੇ ਭਾਈ ਆ ਤੇਰਾ, ਸਕਾ ਤਾਂ ਨਹੀਂ। ਅੱਜ ਕੱਲ ਤਾਂ ਆਪਣੇ ਸਕੇ ਮਾਨ ਨਹੀਂ, ਤੂੰ ਬਗਾਨੇ ਤੇ ਭਰੋਸਾ ਕਰਦਾ ਹੈ। ਅੱਜ ਜਿੱਦੇ ਤੈਨੂੰ ਪਤਾ ਲੱਗਿਆ ਨਾ ਖੇਪ ਆਈ ਤੇਰੇ ਝੱਟ 'ਚ, ਤੇਰੀਆਂ ਫੇਰ ਅੱਖਾਂ ਖੁੱਲਣਗੀਆਂ।
ਉਹ ਕੋਈ ਨਾ ਬੇਬੇ, ਤੂੰ ਬਾਹਲਾ ਨਾ ਸੋਚ, ਐਵੇਂ ਕਿਉਂ ਦਿਮਾਗ ਤੇ ਬੋਝ ਪਾਇਆ?
ਬੇ ਦਿਮਾਗ ਤੇ ਲੋੜ ਤਾਂ ਪਊ ਪਊ, ਜੇ ਇਹ ਗੱਲ ਸੱਚ ਹੋਈ ਤੇ ਲੋਕਾਂ ਨੂੰ ਕਿਹਨੂੰ ਦਿਖਾਵਾਂਗੇ ਆਪਾਂ?
ਉਹ ਬੇਬੇ, ਉਹ ਕੁਛ ਨਹੀਂ ਹੁੰਦਾ, ਕਿਉਂ ਤੇਰਾ ਉਲਟ ਪੁਲਟ ਦਿਮਾਗ ਚੱਲੀ ਜਾਂਦਾ ਹੈ?
ਬੇ ਚੰਗਾ ਕੰਜਰਾ, ਤੂੰ ਨਾ ਮੇਰੀ ਮੰਨੀ, ਕਿਸੇ ਬਾਂਡੇ ਨਹੀਂ ਤੂੰ ਲੱਗਦਾ। ਆ ਜਦੋਂ ਤੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ ਨਾ, ਫੇਰ ਨਾ ਮੈਨੂੰ ਕਹੀਂ।
ਉਹ ਪਤਾ ਨਹੀਂ ਮਾਤਾ ਤੂੰ ਕੀ ਕੀ ਸੋਚੀ ਜਾਂਦੀ ਰਹਿੰਦੀ ਐ। ਚੱਲ ਠੀਕ ਐ, ਮੈਂ ਅੰਦਰ ਆਰਾਮ ਕਰਦਾ, ਮੈਨੂੰ ਘੁੱਟ ਚਾਹ ਦੀ ਬਣਾ ਦੇ।
ਉਹ ਮੈਥੋਂ ਨਹੀਂ ਹੁੰਦੀ, ਉਹ ਪਤੰਦਰ ਨੂੰ ਤੋਂ ਕਰਵਾ ਲੈ ਜਿਹਨੂੰ ਵਿਆਹ ਕੇ ਲੈ ਕੇ ਆਇਆ।
ਉਹ ਮਾਤਾ, ਉਹ ਕੋਈ ਕੰਮ ਧੰਦਾ ਕਰਦੀ ਹੂ, ਤੂੰ ਘੁੱਟ ਬਣਾ ਦੇ ਚਾਹ ਦੀ, ਫਿਰ ਕੀ ਹੋ ਜਾਊਗਾ?
ਆਹੋ, ਤੈਂ ਤਾਂ ਉਸੇ ਦਾ ਪੱਖ ਲੈਣਾ ਹੈ। ਮਾਂ ਨੂੰ ਹੀ ਕਹਿਣਾ ਤੈਂ ਤਾਂ ਉਲਟਾ।
ਚੱਲ ਠੀਕ ਆ, ਹੁਣ ਅੰਦਰ ਬਣਾ ਕੇ ਲੈ ਆਈ ਚਾਹ।
ਆਹੋ ਜਾ ਵਗ ਜਾ। ਦੇਖ ਲੈ ਕਿਵੇਂ ਸਿਰ ਚੜਾਈ ਐ, ਉਹਨੂੰ ਨਹੀਂ ਕਹਿੰਦਾ ਹੀਰ ਸਲੇਟੀ ਨੂੰ, ਸਾਰਾ ਦਿਨ ਅੰਦਰੋਂ ਨਹੀਂ ਨਿਕਲਦੀ, ਪਤਾ ਨਹੀਂ ਅੰਦਰ ਕੀ ਦੱਬਿਆ ਕੀ ਨਾ। ਚੱਲ ਮਨਾ, ਪਰੇ ਕਰ ਲੈ ਘੁੱਟ ਚਾਹ ਦੀ, ਮੈਨੂੰ ਤਾਂ ਕਰਕੇ ਹੀ ਦੇਣੀ ਪਊਗੀ ਨਾ, ਮੈਨੂੰ ਹੁਕਮ ਲਾ ਗਿਆ ਚਾਹ ਦਾ ਬਸ।
ਪਤਾ ਨਹੀਂ ਅਨਮੋਲ, ਤੂੰ ਮੈਨੂੰ ਕੀ ਕਰਤਾ, ਤੈਨੂੰ ਮੈਂ ਆਪਣੀ ਅੱਖਾਂ ਤੋਂ ਪਰੇ ਇੱਕ ਮਿੰਟ ਵੀ ਨਹੀਂ ਦੇਖ ਸਕਦੀ।
ਉਹ ਇਹ ਤਾਂ ਇੱਕ ਦਿਨ ਹੋਣਾ ਹੀ ਸੀ, ਤੈਨੂੰ ਕਿਹਾ ਸੀ ਪਿਆਰ ਤਾਂ ਹੌਲੀ ਹੌਲੀ ਹੋ ਹੀ ਜਾਂਦਾ ਬੰਦੇ ਨੂੰ।
ਪਿਆਰ ਤਾਂ ਅਨਮੋਲ ਹੋ ਹੀ ਗਿਆ, ਪਰ ਮੇਰੇ ਮਨ 'ਚ ਹੁਣ ਇੱਕ ਡਰ ਜਿਹਾ ਵੀ ਬਣਿਆ ਹੋਇਆ ਵੀ ਆਪਾਂ ਹੁਣ ਉਵੇਂ ਰਹਿ ਨਹੀਂ ਸਕਦੇ ਹੈਗੇ ਜਿਹੜਾ ਆਪਣੇ 'ਚ ਰਿਸ਼ਤਾ ਬਣ ਗਿਆ।
ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਦੁਨੀਆ ਦੀ ਇਹੋ ਜਿਹੀ ਕੋਈ ਤਾਕਤ ਨਹੀਂ ਵੀ ਆਪਾਂ ਉਵੇਂ ਨਹੀਂ ਰਹਿ ਸਕਦੇ। ਆਪਾਂ ਜਿਵੇਂ ਹੈਗੇ ਆਂ, ਆਪਾਂ ਉਵੇਂ ਹੀ ਰਹਾਂਗੇ।
ਪਰ ਇਹ ਹੋਊਗਾ ਕਿਵੇਂ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ।
ਉਹ ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਾਂ ਨਾ ਕੋਰਟ ਮੈਰਿਜ ਕਰਾਵਾਂਗੇ।
Court marriage?
ਹਾਂ, ਇਹੀ ਹੱਲ ਹੈ, ਆਪਾਂ ਕੋਰਟ ਮੈਰਿਜ ਕਰਾ ਕੇ ਇਕੱਠੇ ਰਵਾਂਗੇ।
ਹਾਏ ਰੱਬਾ, ਆ ਕੀ ਹੋਈ ਜਾਂਦਾ ਸਾਡੇ ਘਰ ਦੇ ਵਿੱਚ? ਅਨਮੋਲ, ਤੂੰ ਚੰਗੀ ਨਹੀਂ ਕੀਤੀ, ਤੈਨੂੰ ਮੈਂ ਆਪਣਾ ਪੁੱਤ ਸਮਝਿਆ ਸੀ, ਤੂੰ ਸਾਡੀ ਇੱਜ਼ਤ ਬਰਬਾਦ ਕਰਨ ਤੇ ਤੁਲਿਆ ਹੋਇਆ। ਮੈਨੂੰ ਅਨਮੋਲ ਤੈਥੋਂ ਇਹ ਉਮੀਦ ਨਹੀਂ ਸੀ, ਮੈਂ ਤੈਨੂੰ ਮਾਵਾਂ ਵਾਲਾ ਪਿਆਰ ਦਿੱਤਾ ਸੀ ਕਿ ਮਾਂ ਨਹੀਂ ਹੈਗੀ ਵਿਚਾਰੇ ਦੇ, ਪਰ ਤੂੰ ਸਾਡੇ ਲਈ ਕੁਝ ਨਹੀਂ ਸੋਚਿਆ।
ਕੀ ਹੋ ਗਿਆ ਬੇਬੇ, ਰੋਈ ਕਿਉਂ ਜਾਂਦੀ ਐ?
ਵੇ ਤੂੰ ਇਸ ਘਰ ਦੇ ਵਿੱਚ ਇੱਕ ਸੱਪ ਪਾਲ ਰਿਹਾ ਹੈ।
ਉਹ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ।
ਲੈ ਸੁਣ,
ਪਤਾ ਨਹੀਂ ਅਨਮੋਲ, ਤੂੰ ਮੈਨੂੰ ਕੀ ਕਰਤਾ, ਤੈਨੂੰ ਮੈਂ ਆਪਣੀ ਅੱਖਾਂ ਤੋਂ ਪਰੇ ਇੱਕ ਮਿੰਟ ਵੀ ਨਹੀਂ ਦੇਖ ਸਕਦੀ।
ਉਹ ਇਹ ਤਾਂ ਇੱਕ ਦਿਨ ਹੋਣਾ ਹੀ ਸੀ, ਤੈਨੂੰ ਕਿਹਾ ਸੀ, ਪਿਆਰ ਤਾਂ ਹੌਲੀ ਹੌਲੀ ਹੋ ਹੀ ਜਾਂਦਾ ਬੰਦੇ ਨੂੰ।
ਪਿਆਰ ਤਾਂ ਅਨਮੋਲ ਹੋ ਹੀ ਗਿਆ, ਪਰ ਮੇਰੇ ਮਨ 'ਚ ਹੁਣ ਇੱਕ ਡਰ ਜਿਹਾ ਵੀ ਬਣਿਆ ਹੋਇਆ ਵੀ ਆਪਾਂ ਹੁਣ ਉਵੇਂ ਰਹਿ ਨਹੀਂ ਸਕਦੇ ਹੈਗੇ ਜਿਹੜਾ ਆਪਣੇ 'ਚ ਰਿਸ਼ਤਾ ਬਣ ਗਿਆ।
ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਦੁਨੀਆ ਦੀ ਇਹੋ ਜਿਹੀ ਕੋਈ ਤਾਕਤ ਨਹੀਂ ਵੀ ਆਪਾਂ ਉਵੇਂ ਨਹੀਂ ਰਹਿ ਸਕਦੇ। ਆਪਾਂ ਜਿਵੇਂ ਹੈਗੇ ਆਂ, ਆਪਾਂ ਉਵੇਂ ਹੀ ਰਹਾਂਗੇ।
ਪਰ ਇਹ ਹੋਊਗਾ ਕਿਵੇਂ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ।
ਉਹ ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਾਂ ਨਾ ਕੋਰਟ ਮੈਰਿਜ ਕਰਾਵਾਂਗੇ।
Court marriage?
ਹਾਂ, ਇਹੀ ਹੱਲ ਹੈ, ਆਪਾਂ ਕੋਰਟ ਮੈਰਿਜ ਕਰਾ ਕੇ ਇਕੱਠੇ ਰਵਾਂਗੇ।
ਇਹ ਨਹੀਂ ਹੋ ਸਕਦਾ ਮਾਂ, ਮਾਂ ਆਪਦੇ ਘਰੇ ਸੱਪ ਮਾਰ ਲਿਆ। ਅੱਜ ਮਮਤਾ ਦੀ ਖੈਰ ਨਹੀਂ ਮਾਂ।
ਕੰਜਰਾ, ਤੂੰ ਮੇਰੀ ਇੱਕ ਵੀ ਨਹੀਂ ਮੰਨੀ ਤੇ ਹੁਣ ਭੁਗਤ ਇਸ ਗੱਲ ਦਾ ਰਿਜ਼ਲਟ ਕੀ ਨਿਕਲੂਗਾ। ਉਦੋਂ ਤਾਂ ਮਾਂ ਨੂੰ ਕਹਿਣਾ ਮਾਂ ਝੂਠ ਬੋਲਦੀ ਐ, ਮੇਰੀ ਇੱਕ ਗੱਲ ਤੇ ਵੀ ਅਸਰ ਨਹੀਂ ਕੀਤਾ। ਹੁਣ ਕੰਜਰਾ ਭੁਗਤ ਜਿਹੜੀ ਭੁਗਤਣੀ ਐ ਤਾਂ।
ਕੀ ਹੋ ਗਿਆ ਜੀ?
ਨਾ ਕੁੱਤੀਏ, ਮੇਰੇ ਸਿਰ ਖੇ ਪਾਉਣ ਲੱਗੀ ਐ। ਅਨਮੋਲ ਨਾਲ ਰੰਗ ਰਾਲੀਆਂ ਬਣਾਉਂਦੀ ਫਿਰਦੀ ਐ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਝੂਠ ਨਾ ਬੋਲ, ਤੈਨੂੰ ਕੀ ਲੱਗਦਾ ਮੈਨੂੰ ਕੁਝ ਪਤਾ ਨਹੀਂ? ਉਹ ਪਤੰਦਰ ਨਾਲ ਭੱਜਣ ਦੀ ਸਲਾਹ ਬਣਾਈ ਫਿਰਦੀ ਐ। ਚੱਲ ਭੱਜ, ਤੈਨੂੰ ਭਜਾਉਣਾ ਮੈਂ।
ਨਹੀਂ ਜੀ, ਮੈਂ ਕੁਛ ਨਹੀਂ ਕੀਤਾ ਹੈਗਾ।
ਝੂਠ ਬੋਲਦੀ ਐ ਮੇਰੇ ਮੂਹਰੇ, ਚੱਲ।
ਨਹੀਂ, ਮੇਰੀ ਗੱਲ ਸੁਣ ਲਓ ਤੁਸੀਂ। ਛੱਡ ਦਿਓ ਮੈਨੂੰ ਤੁਸੀਂ,
ਬੇਬੇ।
ਛੱਡ ਦਿਓ ਪਲੀਜ਼।
ਵੇ ਨਾ ਪੁੱਤ, ਇਹਨੂੰ ਘਰੋਂ ਨਾ ਕੱਢ, ਸਾਰੇ ਪਿੰਡ ਦੇ ਵਿੱਚ ਆਪਣੀ ਪੱਟੀ ਮੇਸ ਹੋ ਜਾਣੀ ਆ।
ਕੀ ਹੋਇਆ ਬਾਈ?
ਸਾਲਿਆ, ਹਜੇ ਪੁੱਛਦਾ ਕੀ ਹੋਇਆ? ਰਿਹਾ ਨਾ ਬਗਾਨੇ ਦਾ ਬਗਾਨਾ, ਜਿਹੜੀ ਥਾਲੀ 'ਚ ਖਾਦਾ ਉਸੇ 'ਚ ਹੀ ਛੇਕ ਕੀਤਾ।
ਛੱਡ ਓਏ। ਹਾਂ ਕੀਤਾ, ਮੈਂ ਤੇ ਮਮਤਾ ਇੱਕ ਦੂਜੇ ਨੂੰ ਪਿਆਰ ਕਰਦੇ ਆਂ, ਪਿਆਰ।
ਉਹ ਜੇ ਇਹੀ ਖੇ ਖਾਣੀ ਸੀ ਤੈਨੂੰ ਲੈ ਕੇ ਕਿਸੇ ਪਾਸੇ ਨਿਕਲ ਜਾਂਦਾ, ਮੇਰੇ ਘਰੇ ਕੁੱਤੇ ਕੰਮ ਕਰਨੇ ਸੀ।
ਬੇ ਸਾਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੈਨੂੰ ਪੜਾਇਆ ਲਿਖਾਇਆ, ਤੂੰ ਮੇਰੇ ਦੁੱਧ ਦੀ ਲਾਜ ਵੀ ਨਹੀਂ ਰੱਖੀ।
ਹਾਂ ਕੀਤਾ ਮੈਂ ਧੋਖਾ, ਮੈਂ ਧੋਖੇਬਾਜ਼ ਹਾਂ, ਮੈਂ ਮਮਤਾ ਤੋਂ ਬਿਨਾਂ ਨਹੀਂ ਰਹਿ ਸਕਦਾ।
ਬੇ ਬੇਸ਼ਰਮਾ, ਭਾਬੀਆਂ ਤਾਂ ਮਾਵਾਂ ਵਰਗੀਆਂ ਹੁੰਦੀਆਂ ਨੇ, ਤੂੰ ਇਸ ਰਿਸ਼ਤੇ ਨੂੰ ਦਾਗ ਲਾਤਾ ਦਾਗ।
ਦਫਾ ਹੋ ਜਾ ਮੇਰੇ ਘਰੋਂ, ਮੁੜ ਕੇ ਮੂੰਹ ਨਾ ਦਿਖਾਈ। ਚੱਲ ਕਮ ਜਾਤੇ ਤੂੰ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀਡੀਓ। ਪਰਿਵਾਰਕ ਵੀਡੀਓ ਬਈ, ਬਹੁਤ ਸੋਹਣਾ ਕਨਸੈਪਟ ਹੈ, ਤੁਸੀਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਂ ਬੋਲਾਂਗੇ। ਜਸਪ੍ਰੀਤ ਸਿੰਘ, ਰਜਿੰਦਰ ਕੌਰ, ਬੇਅੰਤ ਸਿੰਘ, ਗੋਪੀ, ਰੀਆ ਰਾਣਾ, ਬਲਕਾਰ ਸਿੰਘ ਗੋਗੀ। ਇੱਕ ਤਾਂ ਬਈ ਯੂਜ਼ਰ ਬਹੁਤ ਆਉਂਦੇ ਆ ਯਾਰ, ਤਾਂ ਕਰਕੇ ਥੋੜ੍ਹਾ ਜਿਹਾ ਉਲਝਣ ਪੈ ਜਾਂਦੀ ਹੈ। ਅਮਨਪ੍ਰੀਤ ਕੌਰ, ਹੋਰਰ ਹਿੰਦੀ, ਗੈਰੀ ਸਿੱਧੂ, ਭੁਪਿੰਦਰ ਸਿੰਘ, ਜਤਿੰਦਰ ਗਿੱਲ, ਸ਼ਰਨਵੀਰ ਸਿੰਘ, ਸੁਰਜੀਤ ਕੌਰ, ਪਰਿੰਦਰ ਧਾਲੀਵਾਲ, ਸਰਵਿੰਦਰ ਟੋਲਾਵਾਲ, ਸੁਮਨ ਕੌਰ, ਮਨਪ੍ਰੀਤ ਕੌਰ, ਡੇਵਿਡ ਸਰਾਂ, ਸੁਖਨੂਰ, ਮਾਧੂ ਝੰਬ, ਮੰਨਤ ਕੌਰ ਸ਼ਿਮਾਰ, ਰੂਹੀ ਮਹਿਰਾ, ਪਾਂਡਾ, ਜੋਬਨਪ੍ਰੀਤ ਕੌਰ, ਪ੍ਰਵੀਨ, ਰਕੇਸ਼ ਕੁਮਾਰ, ਪਿੰਦਰ ਪਿੰਦਰ, ਮਿੱਠੂ ਸੋਹਲ, ਅਰਸ਼ਦੀਪ, ਮਿੱਠੂ ਸੋਹਲ, PB 46 ਵਾਲਾ, ਪੂਜਾ ਬਾਜਵਾ, ਰਤਨ ਮਾਨ, ਰੂਪੀ ਸੰਧੂ, ਪ੍ਰੀਤ ਸਿੱਧੂ, ਸ਼ਵਨਪ੍ਰੀਤ, ਸਵਰਨਜੀਤ ਕੌਰ, ਬਠਿੰਡਾ TV, Harvinder Singh, Mehakdeep Singh, Gurdeep Singh, Gurvinder Sidhu, Sukh Sandhu, Khushi Kumar, Anjali, Anjali Garg, Mona Kaur, Mehak Chaudhary, Preet Kamboj, ਫੈਕਟੈਸਟੀ, ਪਾਰੂਲੇਪੀ, ਮਹਿਕਦੀਪ ਸਿੰਘ, ਭਾਈ ਕਾ ਕਿਰਪਾਲ ਸਿੰਘ, ਨੀਤੂ ਕੈਂਥ, ਮਨਜੋਤ ਸਿੰਘ, ਹੈਪੀ ਸਿੰਘ, ਲਖਵਿੰਦਰ ਕੌਰ, ਆਸ਼ੀਸ਼ ਸ਼ਰਮਾ, ਯੂਜ਼ਰ ਆ ਗਿਆ ਫਿਰ, ਸਾਰਿਕਾ ਨਾਇਕ, ਜੋਤੀ ਜੋਤੀ, ਤਮੰਨਾ ਕੰਡਾ, ਸਿਮਰਨ ਗਿੱਲ, ਸਿਮਰਨ ਮਾਨ, ਰੂਪੀ ਸਾਬਰਵਾਲ, ਸਿੱਧੂ ਕੋਟਸ਼ਮੀਰ ਵਾਲਾ, ਖੋਸਲਾ ਹਨੀ, ਗੁਰਸ਼ਰਨ ਮੋਹਲ, ਹਰਮਨ ਸਿੰਘ, ਓਹੋ ਯੂਜ਼ਰ ਫਿਰ ਆ ਗਿਆ, ਹਰਮਨ, ਹਰਮਨ ਕੌਰ, ਆਸ਼ੀਸ਼ ਸ਼ਰਮਾ, ਕੁਲਦੀਪ ਕੌਰ। ਯਾਰ ਯੂਜ਼ਰ ਬਹੁਤ ਆਉਂਦੇ। ਇੱਕ ਤਾਂ ਬਈ ਆਪਣਾ ਪਿੰਡ ਦਾ ਨਾਂ ਤੇ ਆਪਦਾ ਨਾਂ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਕਈ ਵਾਰ ਨਾ ਯੂਜ਼ਰ ਆਉਂਦਾ ਪਤਾ ਨਹੀਂ ਲੱਗਦਾ। ਲਵ ਚਹਿਲ, ਆਸ਼ੀਸ਼ ਸ਼ਰਮਾ, ਗੁਰਪ੍ਰੀਤ, ਸਾਹਿਬਜੋਤ ਸਿੰਘ। ਹਾਂਜੀ, ਜਿੰਨੇ ਵੀ ਕਮੈਂਟ ਸੀ ਬਾਈ ਆਪਾਂ ਸਾਰਿਆਂ ਦੇ ਨਾਂ ਬੋਲੇ ਆ। ਜੇ ਕਿਸੇ ਦਾ ਕਮੈਂਟ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਆਪਣਾ ਨਾ ਬਾਈ ਨਾਮ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਤੇ ਪਿੰਡ ਦਾ ਨਾਂ ਵੀ। ਉਹ ਪਤਾ ਕੀ ਹੈ, ਜਦੋਂ ਯੂਜ਼ਰ ਆ ਜੇ ਤਾਂ ਪਤਾ ਨਹੀਂ ਲੱਗਦਾ ਬੰਦੇ ਦਾ ਨਾਮ ਕੀ ਹੈ। ਤੇ ਜ਼ਰੂਰ ਬਾਈ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ। ਸਪੋਰਟ ਕਰੋਗੇ ਤਾਂ ਹੀ ਬਈ ਅਸੀਂ ਅੱਗੇ ਜਾਵਾਂਗੇ, ਤਾਂ ਹੀ ਤੁਹਾਡੇ ਵਾਸਤੇ ਵਧੀਆ ਵਧੀਆ ਫਿਲਮਾਂ ਤੇ ਵਧੀਆ ਵਧੀਆ ਨਾਟਕ ਲੈ ਕੇ ਆਵਾਂਗੇ। ਦੱਸੋ ਫਿਰ ਕਿੱਦਾਂ ਦਾ ਲੱਗਿਆ ਕਨਸੈਪਟ, ਅੱਗੇ ਫਿਰ ਕਿੱਦਾਂ ਦਾ ਵੀਡੀਓ ਤੇ ਕਿੱਦਾਂ ਦੀ ਕਨਸੈਪਟ ਲੈ ਕੇ ਆਈਏ, ਜ਼ਰੂਰ ਦੱਸਿਆ ਕਰੋ ਬਈ। ਕਮੈਂਟਾਂ 'ਚ ਪਤਾ ਲੱਗਦਾ ਰਹਿੰਦਾ ਵੀ ਕਿੱਦਾਂ ਦਾ ਤੁਹਾਨੂੰ ਕਿਹੜੀ ਚੀਜ਼ ਪਸੰਦ ਆ।
ਕਰੋ ਫਿਰ ਕਮੈਂਟ ਤੇ ਯਾਰਾਂ ਦੋਸਤਾਂ 'ਚ, ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰਕੇ ਜਾਇਓ। ਤੇ ਸਪੋਰਟ ਦੀ ਲੋੜ ਆ, ਸਪੋਰਟ ਕਰੋ ਸਾਨੂੰ, ਤੁਹਾਡੇ ਭਰਾ ਅਸੀਂ। ਸ਼ੇਅਰ ਕਰਨਾ ਬਾਈ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਰਦਿਆ ਕਰੋ ਸ਼ੇਅਰ, ਖਿੱਚ ਕੇ ਕਰੋ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਆ, ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦਿਓ ਪਿਆਰ, ਫਿਰ ਮਿਲਦੇ ਹਾਂ ਇੱਕ ਨਵੇਂ ਕਨਸੈਪਟ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।